ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਤਾਰ ਵੀ, ਜਿਵੇਂ ਹੈਪੀ ਬਾਈ ਨੇ ਵੀ ਕਿਹਾ ਵੀ ਸਿਕੰਦਰ ਦੀ ਜੇ ਗੱਲ ਕੀਤੀ, ਹਰ ਕਿਸੇ ਦੇ ਲੈਪਟਾਪ 'ਚ ਸਿਕੰਦਰ ਹੈ ਹੀ ਹੈ, ਤੇ ਉਸ ਤੋਂ ਬਾਅਦ ਕਿੰਨੀ ਜਰਨੀ ਹੈ ਤੁਹਾਡੀ? ਤੁਸੀਂ ਸਿਕੰਦਰ ਤੋਂ ਪਹਿਲਾਂ ਵੀ ਕਿੰਨੀ, ਮਤਲਬ ਬਹੁਤ ਲੰਬਾ ਸਫ਼ਰ ਹੈ ਇਹ, ਤੇ ਹੁਣ ਆ ਕੇ ਜਿਹੜੀ ਇਹ ਮੂਵੀ ਆ, ਇੱਥੇ ਤੱਕ ਦੀ ਆਪਣੀ ਜਰਨੀ ਪਹਿਲਾਂ ਮੈਨੂੰ ਉਹ ਦੱਸੋ, ਤੇ ਇਸ ਮੂਵੀ ਨੂੰ ਲੈ ਕੇ ਕੀ ਐਕਸਪੈਕਟੇਸ਼ਨ ਹੈ ਤੁਹਾਡੇ ਮਨ ਦੇ ਵਿੱਚ? ਹੈਪੀ ਬਾਈ ਨਾਲ ਤੁਹਾਡਾ ਪਹਿਲਾ ਪ੍ਰੋਜੈਕਟ।
ਹੈਪੀ ਬਾਈ ਨਾਲ ਮੇਰਾ ਦੂਜਾ ਪ੍ਰੋਜੈਕਟ ਹੈ। ਪਹਿਲੀ ਮੈਂ ਕੀਤੀ ਸੀ ਇਹਨਾਂ ਨਾਲ ਥਾਣਾ ਸਦਰ, ਜੋ ਪੰਜਾਬ ਦੇ ਟੌਪ ਤੇ ਸੀਗੀ। ਹੈਪੀ ਬਾਈ ਦੀ ਇੱਕ ਖਾਸੀਅਤ ਹੈ, ਇਹ ਬੜਾ ਸੰਜੀਦਾ ਰਾਈਟਰ ਹੈ, ਰਾਈਟਿੰਗ ਨਹੀਂ ਕਰਦਾ। ਆਮ ਜ਼ਿੰਦਗੀ ਦੇ ਵਿੱਚੋਂ ਬੋਲਚਾਲ ਦੀਆਂ ਗੱਲਾਂ ਹੀ ਲੱਗਣਗੀਆਂ ਤੁਹਾਨੂੰ, ਫਿਲਮ ਆਮ ਜ਼ਿੰਦਗੀ ਹੀ ਲੱਗੂਗੀ, ਜ਼ਿੰਦਗੀ ਨਾਲ ਜੁੜੀ ਹੀ ਲੱਗੂਗੀ। ਜਿਵੇਂ ਦੀਆਂ ਗੱਲਾਂ ਕਰਦਾ, ਉਵੇਂ ਦੀ ਕਿਤਾਬ ਤੇ ਅੱਖਰ ਲਿਖਦਾ। ਤੇ ਜਿੰਨਾ ਚਿਰ ਕਿਸੇ ਰਾਈਟਰ ਦੇ ਕਿਸੇ ਦੇ ਇੱਕ ਦੂਜੇ ਵਾਂਗੂ ਅੱਕਦਾ ਨਹੀਂ, ਜੇ ਇਹਨੂੰ ਮਿਹਨਤ ਵਰਗਾ ਕੰਮ ਦਿੱਤਾ ਗਿਆ, ਐਜ਼ ਏ ਰਾਈਟਰ ਹੀ ਗੱਲ ਕਰਦੇ ਆਪਾਂ, ਤੇ ਦਿੱਤਾ ਗਿਆ, ਚਾਹੇ ਉਹਦਾ ਸੱਤਵਾਂ ਡਰਾਫਟ ਹੈ, ਚਾਹੇ ਅੱਠਵਾਂ ਡਰਾਫਟ ਹੈ। ਇੱਥੇ ਅਸੀਂ 50-50 ਲੱਖ ਰੁਪਏ ਵੀ ਦੇ ਦਿੰਦੇ ਹਾਂ, ਤੀਜੇ ਡਰਾਫਟ ਵਾਰੀ ਉਹਨਾਂ ਦੀ ਜਾਨ ਨਿਕਲ ਜਾਂਦੀ ਹੈ। ਤੇ ਮੈਨੂੰ ਲੱਗਦਾ ਕਿਉਂਕਿ ਚੋਰੀ ਕਰਨ ਨੂੰ ਕੁਝ ਹੁੰਦਾ ਨਹੀਂ ਉਸ ਤੋਂ ਬਾਅਦ, ਹੈ ਨਾ, ਤਾਂ ਕਰਕੇ ਅੱਖਰ ਮੁੱਕ ਜਾਂਦੇ ਹੋਣਗੇ। ਐਜ਼ ਏ ਡਾਇਰੈਕਟਰ ਮੈਂ ਰੋਡੇ ਕਾਲਜ ਵੀ ਦੇਖੀ ਹੈ, ਡਾਕੂਆਂ ਦਾ ਮੁੰਡਾ 3 ਵੀ ਦੇਖੀ ਹੈ। ਸੋ ਕਈ ਵਾਰ ਸਾਡੀ ਇਹ ਗੱਲ ਚੱਲਦੀ ਹੈ ਕਿ ਇੱਕ ਜਿਹੜਾ ਬੰਦਾ ਆਪਣਾ ਸਾਰਾ ਕੁਝ ਵੇਚ ਵੱਟ ਕੇ ਜ਼ੀਰੋ ਤੋਂ ਫਿਰ ਜ਼ਿੰਦਗੀ ਸਟਾਰਟ ਉਹਨੇ ਇੱਥੇ ਆ ਕੇ ਕੀਤੀ ਹੈ। ਮੈਂ ਬਾਈ ਬਾਰੇ ਉਹ ਗੱਲ ਕਰਦਾ ਹੁੰਦਾ ਕਿ ਬਾਈ ਨੇ, ਚਲੋ ਸਾਡੀਆਂ ਤਾਂ ਅਸੀਂ ਸਾਰੀਆਂ ਗੱਲਾਂ ਦੱਸੀਆਂ ਹੋਈਆਂ ਸ਼ੁਰੂ ਤੋਂ ਮੀਡੀਆ ਦੇ ਅੱਗੇ, ਉਹ ਉੱਥੋਂ ਇਹ ਸਾਰਾ ਕੁਝ ਹੁੰਦੇ ਹੋਏ ਇੱਕ ਫਿਲਮ ਤੋਂ ਬਾਅਦ ਉੱਥੇ ਆ ਗਿਆ ਸੀ ਜਿੱਥੇ ਉਹਦਾ ਸ਼ਨੀ ਵੀ ਕੁਝ ਨਹੀਂ ਵਿਗਾੜ ਸਕਦਾ। ਕਿ ਯਾਰ ਤੇਰਾ ਸ਼ਨੀ ਖਰਾਬ ਹੈ, ਤੂੰ ਥੱਲੇ ਜਾ ਹੀ ਨਹੀਂ ਸਕਦਾ ਬੰਦਾ, ਹੈ ਨਾ। ਉੱਥੋਂ ਫੇਰ ਜਰਨੀ ਸਟਾਰਟ ਕੀਤੀ ਹੈ ਤੇ ਅੱਜ ਅਸੀਂ ਫੇਰ ਐਜ਼ ਭਰਾ ਇਕੱਠੇ ਹੋਏ ਆ ਇੱਥੇ ਫਿਲਮ ਦੇ ਵਿੱਚ। ਬਾਈ ਦਾ ਬੇਟਾ ਵਿਸ਼ਾਲ ਰੋਡੇ ਕਾਲਜ ਬਹੁਤ ਵਧੀਆ ਕੰਮ ਕੀਤਾ ਤੇ ਜਰਨੀ ਇਹਦੀ ਵੀ ਬਹੁਤ ਲੰਬੀ ਜਾਣੀ ਹੈ, ਪਤਾ ਨਹੀਂ ਕਿੱਥੇ ਜਾ ਕੇ ਕਿਵੇਂ ਕਿਵੇਂ ਦੀਆਂ ਫਿਲਮਾਂ ਇਹਦੇ ਹਿੱਸੇ ਆਉਣਗੀਆਂ। ਤੇ ਸਿਕੰਦਰ ਦੀ ਗੱਲ ਕਰਦਾ ਮੈਂ, ਕਿਸੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਕ ਦੋ ਫਿਲਮਾਂ ਇਹੋ ਜਿਹੀਆਂ ਆ ਜਾਣ ਜਿਹੜੀਆਂ ਸਾਰੀ ਉਮਰ ਲਈ ਤੁਹਾਡੇ ਨਾਲ ਜੁੜ ਜਾਣ, ਉਹ 100 ਫਿਲਮਾਂ ਕਰਨ ਨਾਲੋਂ ਚੰਗੀ ਗੱਲ ਹੋਈ। ਮੈਂ ਉਹ ਵਿਸ਼ਵਾਸ ਕਰਦਾ ਕਿ ਕਮਰਸ਼ੀਅਲ ਤੌਰ ਤੇ ਜ਼ਿਆਦਾ ਫਿਲਮਾਂ ਕਰਨ ਨਾਲੋਂ ਤੁਸੀਂ ਉਹੋ ਜਿਹੀਆਂ ਫਿਲਮਾਂ ਕਰੋ ਕਿ ਤੁਸੀਂ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਓ, ਆਉਣ ਵਾਲੀਆਂ ਨਸਲਾਂ ਉਹਨੂੰ ਕਿਹਾ ਕਰਨਗੇ ਇੱਕ ਮੁੰਡਾ ਹੁੰਦਾ ਸੀ, ਉਹਨੇ ਦੋ ਫਿਲਮਾਂ ਕੀਤੀਆਂ ਸੀ। ਤੇ ਨਾ ਕਿ ਇਹ ਕਹਿਣ ਵੀ ਯਾਰ ਉਹ 200 ਫਿਲਮਾਂ ਕਰ ਗਿਆ, ਕਿਹੜੀ ਉਹ ਯਾਰ ਆ ਯਾਰ ਆ ਯਾਰ ਆ ਯਾਰ ਐਂ ਆ ਚੀਜ਼, ਚਾਹੇ ਇੱਕ ਕੀਤੀ ਹੈ, ਦੋ ਕੀਤੀ ਹੈ, ਉਹ ਹੋਣੀ ਚਾਹੀਦੀ ਹੈ। ਟਾਈਟਲ ਚੱਕਵੇਂ ਦੀ ਗੱਲ ਕਰਦੇ ਹਾਂ। ਅਸੀਂ ਪੰਜਾਬੀ ਸਾਰੇ ਚੱਕਵੇਂ ਹੀ ਹੁੰਦੇ ਹਾਂ ਤੇ ਸਾਨੂੰ ਕਈ ਵਾਰ ਪੰਜਾਬੀਆਂ ਨੂੰ ਕਹਿੰਦੇ ਅੱਤਵਾਦੀ ਹੁੰਦੇ ਆ, ਕਿਉਂਕਿ ਅਸੀਂ ਹਰ ਚੀਜ਼ ਦੀ ਅੱਤ ਕਰਾਉਂਦੇ ਹਾਂ। ਇਸੇ ਕਰਕੇ ਅੱਤ ਕਰਾਉਂਦੇ ਕਿ ਅਸੀਂ ਚੱਕਵੇਂ ਹਾਂ। 2% ਵਾਲੇ ਹਾਂ। ਸਾਡੀ ਸਾਰੀ ਜਿਹੜੀ ਆਪਣੀ ਕੌਮ ਹੈ, ਕਮਿਊਨਿਟੀ ਹੈ, 2% ਹੈ, ਤੇ ਅਸੀਂ 2% ਹੋ ਕੇ 100% ਲਈ ਲੰਗਰ ਲਾ ਸਕਦੇ ਹਾਂ।
ਅਸੀਂ 100% ਨੂੰ ਖਾਣਾ ਖਵਾ ਸਕਦੇ ਹਾਂ, ਚਾਹੇ ਉਹ ਅੱਜ ਈਰਾਨ ਦੀ ਗੱਲ ਚੱਲਦੀ ਹੋਵੇ, ਚਾਹੇ ਸਭ ਤੋਂ ਤਕੜਾ ਦੇਸ਼ ਅਮਰੀਕਾ, ਜੇ ਉਹ 'ਚ ਰੌਲਾ ਪੈ ਗਿਆ ਜਾਵਾਂਗੇ ਅਸੀਂ ਪਹਿਲਾਂ। ਭਾਵੇਂ ਸਾਡੇ ਉੱਥੇ ਗੁਰਦੁਆਰਿਆਂ 'ਚ ਕਿਵੇਂ ਵੀ ਚੀਜ਼ਾਂ ਇਹ ਕਰਦੇ ਆ, ਪਰ ਅਸੀਂ ਮਦਦ ਲਈ ਪਹਿਲਾਂ ਜਾਵਾਂਗੇ 2% ਵਾਲੇ। ਚੱਕਵੇਂ ਦੀ ਗੱਲ ਇਹ ਆ, ਹਮੇਸ਼ਾ ਪੰਜਾਬੀਆਂ ਦੇ ਵਿੱਚ ਦੋ ਗਰੁੱਪ ਰਹੇ ਆ, ਯੂਥ ਤੇ ਬਜ਼ੁਰਗ। ਇਹਨਾਂ 'ਚ ਕਦੇ ਕੋਈ ਡਾਇਲੌਗ ਨਹੀਂ ਹੁੰਦਾ। ਉਹ ਕਹਿ ਦਿੰਦੇ ਨਹੀਂ ਸਾਡੇ ਵਾਲਾ ਸ਼ੋਰ ਤਾਂ ਯਾਰ ਚੱਕਵਾਂ ਬਾਹਲਾ, ਜਾਂ ਕੋਈ ਸਾਡਾ ਗਵਾਂਢੀ ਆ ਕੇ ਕਹਿ ਦਿੰਦਾ ਯਾਰ ਤੁਹਾਡੇ ਵਾਲਾ ਸ਼ੋਰ ਤਾਂ ਚੱਕਵਾਂ ਬਾਹਲਾ, ਹੈਨਾ। ਉਹ ਨਾ ਤਾਂ ਮਾਂ ਪਿਓ ਸੁਣਦੇ ਨੇ, ਚੱਕਵਾਂ ਕਹਿਣ ਦੀ ਢਾਹ ਲੈਂਦੇ ਆ ਤੇ ਹਨਾ, ਤੇ ਬਾਹਰਲਿਆਂ ਦੇ। ਸੋ ਇਹ ਚੱਕਵਿਆਂ ਦੀ ਗੱਲ ਹੈ। ਅਸੀਂ ਯੂਥ ਨੇ ਵੱਡਿਆਂ ਨੂੰ ਸਮਝਾਉਣਾ, ਵੱਡਿਆਂ ਨੇ ਸਾਡੇ ਤੋਂ ਸਮਝਣਾ ਕਿ ਅਸੀਂ ਚੱਕਵੇਂ ਆ, ਪਰ ਚੱਕਵੇਂ ਹੋਣ ਦੇ ਨਾਲ ਨਾਲ ਅਸੀਂ ਦਿੱਲੀ ਜਾ ਕੇ ਜਦੋਂ ਧਰਨਾ ਲੱਗਦਾ, ਅਸੀਂ ਤੁਹਾਡੇ ਨਾਲ ਹੀ ਹਾਂ, ਤੁਹਾਡੇ ਵੱਡਿਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਹੀ ਆ। ਜੇ ਤੁਸੀਂ ਹਲ ਪੰਜਾਲੀਆਂ ਚਲਾਉਂਦੇ ਹੋ ਤਾਂ ਅਸੀਂ ਫੋਰਡ ਲੈ ਕੇ ਪਹੁੰਚ ਜਾਂਦੇ ਹਾਂ। ਉਹ ਸਾਰੀ ਗੱਲ ਹੈ। ਇਹ ਨਹੀਂ ਕਿ ਇਹ ਉਸ ਕਿੱਤੇ ਨਾਲ ਉਸ ਗੱਲ ਕੀਤੇ ਜੁੜੀ ਹੋਈ ਫਿਲਮ ਹੈ, ਪਰ ਇਹਦੇ ਵਿੱਚ ਉਹ ਸੰਜੀਦਾ ਹੈਪੀ ਰੋਡੇ ਦੁਆਰਾ ਲਿਖੇ ਹੋਏ ਡਾਇਲੌਗਸ ਜਾਂ ਉਹ ਸੀਨ ਨੇ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਆਪਸ ਦੇ ਵਿੱਚ ਹੁੰਦੇ ਨੇ, ਸਮਝ ਆਉਣਗੇ ਸਾਰਿਆਂ ਨੂੰ। ਇੱਕ ਫਿਲਮ ਬਹੁਤ ਵੱਡਾ ਸਾਧਨ ਹੁੰਦੀ ਹੈ ਸਮਾਜ ਦੇ ਵਿੱਚ ਕੋਈ ਨਵਾਂ ਟ੍ਰੈਂਡ ਲੈ ਕੇ ਆਉਣਾ, ਨਵੀਂ ਜਾਗਰਤੀ ਲੈ ਕੇ ਆਉਣਾ, ਨਵੀਂ ਸੋਚ ਪੈਦਾ ਕਰਨੀ ਜਾਂ ਫਿਰ ਗਲਤ ਸੋਚ ਪੈਦਾ ਕਰਨੀ। ਡਿਪੈਂਡ ਕਰਦਾ ਹੈ ਰਾਈਟਰ, ਆਥਰ, ਡਾਇਰੈਕਟਰ ਤੇ, ਤੁਸੀਂ ਕੀ ਰਿਪਰੈਜ਼ੈਂਟ ਕਰਨਾ ਹੈ ਸਾਹਮਣੇ ਦੇ ਉੱਤੇ। ਤੇ ਸਾਡਾ ਚੱਕਵੇਂ ਦਾ ਜਿੰਨਾ ਕੁ ਅਸੀਂ ਰਿਵੀਲ ਕਰ ਸਕਦੇ ਹਾਂ, ਇਹਨੂੰ ਵਨ ਲਾਈਨ ਦੇ ਵਿੱਚ ਮੈਂ ਕਹੂੰਗਾ ਕਿ ਇਹ ਯੂਥ ਦੇ ਵਿੱਚ ਤੇ ਸਾਡੇ ਮਾਪਿਆਂ ਦੇ ਵਿੱਚ ਇੱਕ ਡਾਇਲੌਗ ਹੈ ਜਿਹੜਾ ਤੁਹਾਨੂੰ ਸਮਝ ਆਊਗਾ, ਜਿਹਦੇ ਵਿੱਚ ਅਸੀਂ ਸਾਰੇ ਬਾਈ ਸਾਡਾ ਪ੍ਰੋਡਿਊਸਰ ਬੈਠਾ ਹੈ, ਸਾਰੇ ਬਾਈ ਨੇ ਕਾਸਟ ਨਾਲ ਸਾਰੇ ਨਾਲ ਮਿਲਾ ਹੀ ਦਿੱਤਾ। ਬਹੁਤ ਸੋਹਣਾ ਪਰਿਵਾਰ ਹੈ। ਜਿੰਨਾ ਚਿਰ ਇਹ ਫਿਲਮ ਰਿਲੀਜ਼ ਨਹੀਂ ਹੁੰਦੀ, ਓਨਾ ਚਿਰ ਇਹ ਪਰਿਵਾਰ ਇੱਕ ਦੂਜੇ ਨਾਲ ਜੁੜਿਆ ਰਹੂਗਾ, ਬਣਿਆ ਰਹੂਗਾ। ਤੱਤੀਆਂ ਠੰਡੀਆਂ ਗੱਲਾਂ ਹੋਣਗੀਆਂ, ਉੱਚੀ ਨੀਵੀਆਂ ਗੱਲਾਂ ਹੋਣਗੀਆਂ। ਸੋ ਮੈਂ ਤਾਂ ਪਹਿਲਾਂ ਹੀ ਮਾਫੀ ਮੰਗਦਾ ਬਈ, ਕਿਉਂਕਿ ਅਸੀਂ ਚੱਕਵੇਂ ਆ, ਕੋਈ ਨਾ ਕੋਈ ਗੱਲ ਹੋ ਜਾਂਦੀ। Thank you ਬਾਈ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।